ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦੇ ਵਿੱਚ। ਤੇ ਅੱਜ 10ਵੀਂ ਕਲਾਸ ਦਾ ਸਿਲੇਬਸ ਹੈ ਜੀ, ਕਾਲ ਕੀ ਹੁੰਦਾ। ਇਹ 2 ਨੰਬਰ ਦਾ ਪ੍ਰਸ਼ਨ ਆਉਂਦਾ। ਕਾਲ ਦੇ ਵਿੱਚ ਹੁੰਦਾ ਜਿਹੜਾ ਆਉਂਦਾ ਬਦਲਣਾ ਆਉਂਦਾ ਕਾਲ, ਕਿ ਭੂਤਕਾਲ ਦੇ ਵਿੱਚ ਗੱਲ ਹੋਈ ਆ, ਉਹਨੂੰ ਭਵਿੱਖਤ ਦੇ ਵਿੱਚ ਬਦਲਣਾ ਜਾਂ ਫਿਰ ਵਰਤਮਾਨ ਦੇ ਵਿੱਚ ਬਦਲਣਾ। ਤਾਂ ਆਪਾਂ ਸਭ ਤੋਂ ਪਹਿਲਾਂ ਸਮਝਾਂਗੇ ਕਾਲ ਹੁੰਦਾ ਕੀ ਹੈ। ਠੀਕ ਹੈ ਜੀ। ਕਾਲ ਦਾ ਅਰਥ ਹੁੰਦਾ ਸਮਾਂ। ਸਮੇਂ ਦੇ ਭੇਦ ਕਰਕੇ ਕਿਰਿਆ ਜੇ ਵੱਖ-ਵੱਖ ਰੂਪ ਧਾਰਦੀ ਹੈ, ਵਿਆਕਰਨ ਵਿੱਚ ਉਹਨਾਂ ਨੂੰ ਕਿਰਿਆ ਦੇ ਕਾਲ ਕਿਹਾ ਜਾਂਦਾ। ਠੀਕ ਹੈ ਜੀ, ਵੀ ਕਿਰਿਆ ਕਿਹੜੇ ਕਿਹੜੇ ਕਾਲ ਦੇ ਵਿੱਚ ਹੋਈ ਹੈ, ਭੂਤਕਾਲ 'ਚ ਹੋਈ ਹੈ, ਭਵਿੱਖਤ 'ਚ ਹੋਈ ਹੈ ਜਾਂ ਵਰਤਮਾਨ ਕਾਲ ਦੇ ਵਿੱਚ ਹੋਈ ਹੈ। ਹੁਣ ਆਪਾਂ ਪਹਿਲਾਂ ਸਮਝਾਂਗੇ ਕਾਲ ਦੀਆਂ ਕਿਸਮਾਂ। ਤਿੰਨ ਕਿਸਮਾਂ ਹੁੰਦੀਆਂ ਨੇ ਕਾਲ ਦੀਆਂ। ਇੱਕ ਹੁੰਦਾ ਵਰਤਮਾਨ ਕਾਲ, ਜਦੋਂ ਕਿਰਿਆ ਦਾ ਕੰਮ ਹੁਣ ਦੇ ਸਮੇਂ ਵਿੱਚ ਹੋਵੇ ਤਾਂ ਉਸ ਨੂੰ ਵਰਤਮਾਨ ਕਾਲ ਕਿਹਾ ਜਾਂਦਾ। ਮਤਲਬ ਕਿ ਜੋ ਹੁਣ ਸਮਾਂ ਵਾਪਰ ਰਿਹਾ, ਜਿਵੇਂ ਰਮਨ ਖੇਡਦਾ ਹੈ, ਹੁਣ ਹੋ ਰਿਹਾ ਨਾ ਇਹ ਕੰਮ ਚੱਲਦਾ, ਤਾਂ ਵਰਤਮਾਨ ਕਾਲ ਹੈ। ਦੂਜਾ ਹੁੰਦਾ ਜੀ ਭੂਤਕਾਲ। ਭੂਤਕਾਲ ਹੁੰਦਾ ਜਦੋਂ ਕਿਰਿਆ ਦਾ ਕੰਮ ਬੀਤ ਗਏ ਸਮੇਂ ਦੇ ਵਿੱਚ ਹੋਇਆ ਹੋਵੇ, ਉਸ ਸਮੇਂ ਨੂੰ ਭੂਤਕਾਲ ਕਿਹਾ ਜਾਂਦਾ। ਪਹਿਲਾਂ ਹੋ ਚੁੱਕਿਆ, ਜਿਵੇਂ ਰਮਨ ਖੇਡਦਾ ਸੀ, ਹੁਣ ਨਹੀਂ ਚੱਲਦਾ ਉਹ ਕੰਮ, ਪਹਿਲਾਂ ਹੋ ਗਿਆ। ਤੀਜਾ ਹੁੰਦਾ ਭਵਿੱਖਤ ਕਾਲ, ਆਉਣ ਵਾਲੇ ਸਮੇਂ ਦੇ ਵਿੱਚ, ਜਦੋਂ ਕਿਰਿਆ ਦਾ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਹੋਵੇ, ਉਸ ਸਮੇਂ ਨੂੰ ਭਵਿੱਖਤ ਕਾਲ ਕਿਹਾ ਜਾਂਦਾ। ਮਤਲਬ ਕਿ ਹਲੇ ਹੋਇਆ ਨਹੀਂ, ਹੋਣਾ ਅਗਲੇ ਸਮੇਂ 'ਚ। ਤਾਂ ਆਵੇਗਾ ਰਮਨ ਖੇਡੇਗਾ, ਵੀ ਅੱਗੇ ਹੋਏਗਾ ਹਲੇ ਕੰਮ ਇਹ, ਤਾਂ ਉਹ ਹੋ ਗਿਆ ਭਵਿੱਖਤ ਕਾਲ। ਠੀਕ ਹੈ, ਜਿਵੇਂ ਇੰਗਲਿਸ਼ ਦੇ ਵਿੱਚ ਕਰਦੇ ਹੋ ਤੁਸੀਂ ਪ੍ਰੈਜ਼ੈਂਟ, ਪਾਸਟ ਤੇ ਫਿਊਚਰ, ਉਵੇਂ ਹੀ ਇਹ ਪੰਜਾਬੀ ਦੇ ਵਿੱਚ ਤਿੰਨ ਕਾਲ ਨੇ। ਤੇ ਹੁਣ ਅੱਗੇ ਹੈਗਾ, ਵਾਕ ਦੇ ਸਾਹਮਣੇ ਦਿੱਤਾ ਹੋਊਗਾ ਵੀ ਉਹਨੂੰ ਕਿਹਦੇ ਕਾਲ 'ਚ ਬਦਲਣਾ, ਤਾਂ ਉਹ ਤੁਸੀਂ ਬਦਲਣਾ ਉਵੇਂ। ਠੀਕ ਹੈ ਜੀ। ਅੱਜ ਸੰਤ ਜੀ ਜਲ ਧਾਰਾ ਕਰ ਰਹੇ ਹਨ, ਤਾਂ ਇਹਦਾ ਹੁਣ ਕਰ ਰਹੇ ਹਨ, ਪਹਿਲਾਂ ਤਾਂ ਇਹ ਕਾਲ ਆਪਾਂ ਸਮਝਣਾ ਵੀ ਹੁਣ ਹੋ ਰਿਹਾ ਕੰਮ ਉਹ, ਇਹਨੂੰ ਭਵਿੱਖਤ ਕਾਲ ਦੇ ਵਿੱਚ ਬਦਲਣਾ। ਤਾਂ ਫਿਰ ਅੱਜ ਆਪਾਂ ਕੀ ਕਰਾਂਗੇ ਹੁਣ ਵੀ ਆਉਣ ਵਾਲੇ ਸਮੇਂ 'ਚ ਹੋਏਗਾ, ਅੱਜ ਸੰਤ ਜੀ ਜਲ ਧਾਰਾ ਕਰਨਗੇ। ਅੱਜ ਦਾ ਅੱਜ ਹੀ ਰਹਿਣਾ, ਕੱਲ ਨਹੀਂ ਕਰ ਦੇਣਾ। ਠੀਕ ਹੈ ਜੀ। ਸਿਰਫ ਉਹਦੀ ਆਪਾਂ ਸਮਾਂ ਉਹ ਕਰਨਾ, ਮਤਲਬ ਹੁਣ ਨਹੀਂ ਹੋਏਗਾ, ਅੱਗੇ ਹੋਏਗਾ, ਇਹ ਧਿਆਨ ਰੱਖਣਾ ਇਸ ਗੱਲ ਦਾ। ਕੁੜੀਆਂ ਪੀਂਘਾਂ ਝੂਟਦੀਆਂ ਹਨ, ਭਵਿੱਖਤ ਕਾਲ 'ਚ ਬਦਲਣਾ ਇਹਨੂੰ, ਕੁੜੀਆਂ ਪੀਂਘਾਂ ਝੂਟਣਗੀਆਂ। ਉਹ ਆ ਰਿਹਾ ਏ, ਕੀ ਤੁਸੀਂ ਮਿਲਣਾ ਹੈ? ਠੀਕ ਹੈ ਜੀ। ਤਾਂ ਇਹਦਾ ਭਵਿੱਖਤ ਕਾਲ ਬਣੇਗਾ, ਉਹ ਆ ਰਿਹਾ ਹੋਵੇਗਾ, ਕੀ ਤੁਸੀਂ ਉਸ ਨੂੰ ਮਿਲੋਗੇ? ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੱਲ ਕਰਨੀ ਆ ਆਪਾਂ। ਮੈਂ ਖੇਡਦਾ ਹਾਂ, ਇਹ ਹੈ ਵਰਤਮਾਨ ਕਾਲ, ਇਹਦਾ ਭਵਿੱਖਤ ਬਣੇਗਾ ਮੈਂ ਖੇਡਾਂਗਾ। ਮੁਲਕ ਮਾਹੀ ਦਾ ਵਸੇ, ਕੋਈ ਰੋਵੇ ਕੋਈ ਹੱਸੇ। ਹਾਂਜੀ, ਭਵਿੱਖਤ ਕਾਲ ਬਣੇਗਾ ਇਹਦਾ, ਮੁਲਕ ਮਾਹੀ ਦਾ ਵਸੇਗਾ, ਕੋਈ ਰੋਵੇਗਾ ਕੋਈ ਹੱਸੇਗਾ। ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੰਮ ਹੋਏਗਾ। ਸੋਨੀਆ ਇੰਗਲੈਂਡ ਗਈ ਤੇ ਮੈਨੂੰ ਪੈਨ ਭੇਜਿਆ। ਹਾਂਜੀ, ਇਹਦਾ ਭਵਿੱਖਤ ਕਾਲ ਬਣੇਗਾ, ਸੋਨੀਆ ਇੰਗਲੈਂਡ ਜਾਵੇਗੀ ਤੇ ਮੈਨੂੰ ਪੈਨ ਭੇਜੇਗੀ। ਮਾਸਟਰ ਜੀ ਨੇ ਇਹ ਪਾਠ ਕੱਲ ਪੜ੍ਹਾਇਆ ਸੀ। ਪਾਸਟ ਹੈ ਇਹ।
ਭੂਤਕਾਲ ਹੈ, ਭਵਿੱਖਤ ਬਣੇਗਾ ਇਹਦਾ, ਮਾਸਟਰ ਜੀ ਇਹ ਪਾਠ ਕੱਲ੍ਹ ਪੜ੍ਹਾਉਣਗੇ, ਆਉਣ ਵਾਲੇ ਸਮੇਂ 'ਚ ਹੋਏਗਾ ਇਹ। ਕਈ ਲੋਕ ਚੰਗਾ ਖਾਂਦੇ ਹਨ ਪਰ ਮੰਦਾ ਬੋਲਦੇ ਹਨ। ਹਾਂਜੀ, ਇਹ ਵਰਤਮਾਨ ਕਾਲ ਹੈ ਤਾਂ ਭਵਿੱਖਤ ਬਣੇਗਾ ਇਹਦਾ, ਕਈ ਲੋਕ ਚੰਗਾ ਖਾਣਗੇ ਪਰ ਮੰਦਾ ਬੋਲਣਗੇ। ਖਿਡਾਰੀ ਆਪਣੇ ਸਾਥੀਆਂ ਨਾਲ ਖੇਡ ਰਹੇ ਹਨ। ਹਾਂਜੀ, ਇਹਦਾ ਭਵਿੱਖਤ ਕਾਲ ਬਣੇਗਾ, ਖਿਡਾਰੀ ਆਪਣੇ ਸਾਥੀਆਂ ਨਾਲ ਖੇਡ ਰਹੇ ਹੋਣਗੇ। ਕਿਸਾਨ ਖੇਤ ਵਿੱਚ ਹਲ ਵਾਹ ਰਿਹਾ ਹੈ। ਭਵਿੱਖਤ ਕਾਲ ਬਣੇਗਾ ਜੀ, ਕਿਸਾਨ ਖੇਤ ਵਿੱਚ ਹਲ ਵਾਹ ਰਿਹਾ ਹੋਵੇਗਾ। ਹੁਣ ਇੱਥੇ ਦੇਖੋ ਜੀ, ਜੇ ਰਿਹਾ ਲੱਗੇ ਤਾਂ ਤੁਸੀਂ ਰਿਹਾ ਹੀ ਲਾਉਣਾ, ਤੁਸੀਂ ਇੱਥੇ ਇਹ ਨਹੀਂ ਲਿਖਣਾ ਕਿਸਾਨ ਖੇਤ ਵਿੱਚ ਹਲ ਵਾਹੇਗਾ, ਠੀਕ ਹੈ ਜੀ। ਉਲਟ ਨਹੀਂ ਕਰ ਦੇਣਾ ਕੁਛ ਵੀ, ਜੋ ਰਿਹਾ ਤਾਂ ਉਹੀ ਲਾਉਣਾ, ਠੀਕ ਹੈ, ਕਿਉਂਕਿ ਚੱਲ ਰਿਹਾ ਕੰਮ ਉਹ। ਬਚਨ ਸਿੰਘ ਦਾ ਹੋਣਹਾਰ ਮੁੰਡਾ ਆਪਣੇ ਮਾਪਿਆਂ ਤੇ ਸਕੂਲ ਦਾ ਨਾਮ ਰੌਸ਼ਨ ਕਰ ਰਿਹਾ ਹੈ। ਇਹਦਾ ਭਵਿੱਖਤ ਕਾਲ ਬਣੇਗਾ ਕਿ ਬਚਨ ਸਿੰਘ ਦਾ ਹੋਣਹਾਰ ਮੁੰਡਾ ਆਪਣੇ ਮਾਪਿਆਂ ਤੇ ਸਕੂਲ ਦਾ ਨਾਮ ਰੌਸ਼ਨ ਕਰੇਗਾ, ਠੀਕ ਹੈ ਜੀ। ਜਪਲੀਨ ਬਹੁਤ ਹੋਣਹਾਰ ਮੁੰਡਾ ਹੈ। ਭਵਿੱਖਤ ਬਣੇਗਾ, ਜਪਲੀਨ ਬਹੁਤ ਹੋਣਹਾਰ ਮੁੰਡਾ ਹੋਵੇਗਾ। ਹਸਲੀਨ ਹਰਮਨ ਪਿਆਰੀ ਵਿਦਿਆਰਥਣ ਹੈ। ਭਵਿੱਖਤ ਕਾਲ ਬਣੇਗਾ ਜੀ ਇਹਦਾ, ਹਸਲੀਨ ਹਰਮਨ ਪਿਆਰੀ ਵਿਦਿਆਰਥਣ ਹੋਵੇਗੀ। ਚੰਗੇ ਵਿਦਿਆਰਥੀ ਲਗਨ ਨਾਲ ਪੜ੍ਹਦੇ ਹਨ। ਭਵਿੱਖਤ ਕਾਲ ਬਣੇਗਾ, ਚੰਗੇ ਵਿਦਿਆਰਥੀ ਲਗਨ ਨਾਲ ਪੜ੍ਹਨਗੇ। ਅਸੀਂ ਉਸ ਪਿੰਡ ਵਿੱਚ ਰਹਿੰਦੇ ਹਾਂ। ਭੂਤਕਾਲ ਬਣੇਗਾ ਜੀ ਇਹਦਾ, ਹੁਣ ਉਹ ਬਦਲ ਗਿਆ, ਭਵਿੱਖਤ ਨਹੀਂ ਬਣਨਾ। ਜੋ ਦਿੱਤਾ ਭੂਤਕਾਲ ਦਿੱਤਾ ਤਾਂ ਆਪਾਂ ਉਹ ਚ ਬਦਲਾਂਗੇ, ਠੀਕ ਹੈ ਜੀ। ਅਸੀਂ ਉਸ ਪਿੰਡ ਵਿੱਚ ਰਹਿੰਦੇ ਸਾਂ, ਮਤਲਬ ਕਿ ਪਿੱਛੇ ਜੋ ਕੰਮ ਹੋ ਗਿਆ, ਠੀਕ ਹੈ। ਧਿਆਨ ਰੱਖਣਾ ਇਸ ਗੱਲ ਦਾ, ਭਵਿੱਖਤ ਅਗਲੇ ਸਮੇਂ 'ਚ ਹੋਵੇਗਾ, ਭੂਤਕਾਲ ਪਿਛਲੇ 'ਚ ਜੋ ਹੋ ਗਿਆ। ਸੀ ਸੀ ਸਨ ਭੂਤ ਚ ਆਏਗਾ, ਹੋਵੇਗਾ ਉਹ ਭਵਿੱਖਤ ਚ ਆਵੇਗਾ। ਅੱਜ ਮੀਂਹ ਬੜੇ ਜ਼ੋਰ ਦਾ ਪੈ ਰਿਹਾ ਹੈ। ਭੂਤਕਾਲ ਬਣੇਗਾ ਇਹਦਾ, ਅੱਜ ਮੀਂਹ ਬੜੇ ਜ਼ੋਰ ਦਾ ਪੈ ਰਿਹਾ ਸੀ। ਜੇ ਤੁਸੀਂ ਬੁਲਾਉਂਦੇ ਹੀ ਨਹੀਂ ਤਾਂ ਉਹ ਕਿਸ ਤਰ੍ਹਾਂ ਆਏਗਾ? ਭੂਤਕਾਲ ਬਣੇਗਾ, ਜੇ ਤੁਸੀਂ ਬੁਲਾਉਣਾ ਹੀ ਨਹੀਂ ਸੀ ਤਾਂ ਉਸਨੇ ਕਿਸ ਤਰ੍ਹਾਂ ਆਉਣਾ ਸੀ? ਮੈਂ ਉਡੀਕ ਕਰਾਂਗਾ, ਤੁਸੀਂ ਕਦੋਂ ਆਓਗੇ? ਭੂਤਕਾਲ ਬਣੇਗਾ, ਮੈਂ ਉਡੀਕ ਕੀਤੀ, ਤੁਸੀਂ ਕਦੋਂ ਆਏ? ਪ੍ਰਸ਼ਨ ਚਿੰਨ੍ਹ ਹੈ ਤਾਂ ਪ੍ਰਸ਼ਨ ਦੇ ਵਿੱਚ ਹੀ ਵਾਕ ਬਣਾਉਣਾ, ਠੀਕ ਹੈ ਜੀ। ਆਪਣੀ ਮਰਜ਼ੀ ਨਾਲ ਆਪਾਂ ਉਹਨੂੰ ਸਧਾਰਨ ਵਾਕ ਨਹੀਂ ਬਣਾ ਦੇਣਾ। ਘਰ ਘਰ ਦੀਵਾਲੀ ਮਨਾਈ ਜਾਵੇਗੀ। ਭੂਤਕਾਲ, ਘਰ ਘਰ ਦੀਵਾਲੀ ਮਨਾਈ ਜਾਂਦੀ ਸੀ। ਮਨੋਜ ਪਹਿਲੇ ਦਰਜੇ ਤੇ ਆਵੇਗਾ ਤੇ ਇਨਾਮ ਜਿੱਤੇਗਾ। ਮਨੋਜ ਪਹਿਲੇ ਦਰਜੇ ਤੇ ਆਇਆ ਤੇ ਉਸਨੇ ਇਨਾਮ ਜਿੱਤਿਆ। ਹੋ ਗਿਆ, ਮਤਲਬ ਕੰਮ ਉਹ ਪਿੱਛੇ ਹੋ ਚੁੱਕਿਆ, ਤਾਂ ਆਪਾਂ ਉਹਨੂੰ ਵਾਕ ਨੂੰ ਉਵੇਂ ਬਣਾ ਕੇ ਦੇਖਾਂਗੇ। ਮੈਥੋਂ ਮੰਦਾ ਬੋਲਿਆ ਜਾਂਦਾ ਹੈ। ਮੈਥੋਂ ਮੰਦਾ ਬੋਲਿਆ ਜਾਂਦਾ ਸੀ। ਆਲੀਆ ਪਹਿਲੇ ਦਰਜੇ ਤੇ ਆਵੇਗੀ। ਭੂਤਕਾਲ, ਆਲੀਆ ਪਹਿਲੇ ਦਰਜੇ ਤੇ ਆਈ, ਪਿੱਛੇ ਹੋ ਗਿਆ ਉਹ ਕੰਮ। ਉਹ ਬਾਗ ਵਿੱਚ ਸੈਰ ਕਰ ਰਹੇ ਹੋਣਗੇ। ਤਾਂ ਇਹਦਾ ਕੀ ਬਣਾਵਾਂਗੇ ਆਪਾਂ? ਉਹ ਬਾਗ ਵਿੱਚ ਸੈਰ ਕਰ ਰਹੇ ਸਨ। ਨੇਤਾ ਜੀ ਮੰਚ ਉੱਤੇ ਭਾਸ਼ਣ ਦੇ ਰਹੇ ਹਨ ਤੇ ਸਰੋਤੇ ਊਂਘ ਰਹੇ ਹਨ। ਹਾਂਜੀ, ਇਹ ਵਰਤਮਾਨ ਕਾਲ 'ਚ ਹੈ ਤੇ ਇਹਦਾ ਆਪਾਂ ਭੂਤਕਾਲ ਬਣਾਉਣਾ। ਨੇਤਾ ਜੀ ਮੰਚ ਉੱਤੇ ਭਾਸ਼ਣ ਦੇ ਰਹੇ ਸਨ ਤੇ ਸਰੋਤੇ ਊਂਘ ਰਹੇ ਸਨ। ਹਨ ਦਾ ਕੀ ਬਣ ਜਾਣਾ ਇੱਥੇ? ਸਨ। ਪ੍ਰੀਖਿਆ ਹਾਲ ਵਿੱਚ ਵਿਦਿਆਰਥੀ ਪੇਪਰ ਦੇ ਰਹੇ ਹਨ। ਪ੍ਰੀਖਿਆ ਕਾਲ ਵਿੱਚ ਪ੍ਰੀਖਿਆ ਹਾਲ ਵਿੱਚ ਵਿਦਿਆਰਥੀ ਪੇਪਰ ਦੇ ਰਹੇ ਸਨ। ਠੀਕ ਹੈ ਜੀ। ਕਿਸਾਨ ਖੇਤਾਂ ਵਿੱਚ ਹਲ ਵਾਹ ਰਿਹਾ ਹੈ, ਕਿਸਾਨ ਖੇਤਾਂ ਵਿੱਚ ਹਲ ਵਾਹ ਰਿਹਾ ਸੀ। ਹੈ ਦਾ ਕੀ ਬਣ ਜਾਣਾ? ਸੀ। ਪੰਛੀ ਸਵੇਰ ਵੇਲੇ ਚਹਿਚਹਾ ਰਹੇ ਹੋਣਗੇ, ਇਹ ਭਵਿੱਖਤ ਹੈ, ਤਾਂ ਇਹਦਾ ਕੀ ਬਣਾਉਣਾ ਭੂਤਕਾਲ ਆਪਾਂ? ਪੰਛੀ ਸਵੇਰ ਵੇਲੇ ਚਹਿਚਹਾ ਰਹੇ ਸਨ। ਠੀਕ ਹੈ ਜੀ। ਮੈਥੋਂ ਮੰਦਾ ਬੋਲਿਆ ਜਾਂਦਾ ਹੈ, ਮੈਥੋਂ ਮੰਦਾ ਬੋਲਿਆ ਗਿਆ, ਮਤਲਬ ਪਿੱਛੇ ਪਹਿਲਾਂ ਕੰਮ ਹੋ ਗਿਆ। ਰਾਸ਼ਟਰਪਤੀ ਜੀ ਦਾ ਭਾਸ਼ਣ ਟੀਵੀ ਰਾਹੀਂ ਪ੍ਰਸਾਰਿਤ ਹੋਵੇਗਾ। ਵਰਤਮਾਨ ਬਣਾਉਣਾ ਜੀ ਹੁਣ ਇਹਦਾ ਆਪਾਂ, ਹੁਣ ਵਾਲੇ ਸਮੇਂ 'ਚ। ਰਾਸ਼ਟਰਪਤੀ ਜੀ ਦਾ ਭਾਸ਼ਣ ਟੀਵੀ ਰਾਹੀਂ ਪ੍ਰਸਾਰਿਤ ਹੁੰਦਾ ਹੈ। ਠੀਕ ਹੈ, ਮਤਲਬ ਚੱਲ ਰਿਹਾ ਹੁਣ, ਹੋ ਰਿਹਾ। ਉਹ ਮੇਲਾ ਵੇਖਣ ਗਏ ਹੋਣਗੇ, ਪਿੱਛੇ ਹੋ ਗਿਆ ਕੰਮ, ਵਰਤਮਾਨ ਕਾਲ ਬਣਾਉਣਾ ਇਹਦਾ, ਉਹ ਮੇਲਾ ਵੇਖਣ ਗਏ ਹਨ। ਨੇਤਾ ਜੀ ਨੇ ਮੰਚ ਤੇ ਭਾਸ਼ਣ ਦਿੱਤਾ ਸੀ, ਇਹਦਾ ਵਰਤਮਾਨ ਬਣੇਗਾ, ਨੇਤਾ ਜੀ ਨੇ ਮੰਚ ਤੇ ਭਾਸ਼ਣ ਦਿੱਤਾ ਹੈ। ਮੈਨੂੰ ਉਮੀਦ ਸੀ ਕਿ ਉਹਨਾਂ ਜ਼ਰੂਰ ਮੈਚ ਵੇਖਿਆ ਹੋਵੇਗਾ। ਵਰਤਮਾਨ ਬਣੇਗਾ, ਮੈਨੂੰ ਉਮੀਦ ਹੈ ਕਿ ਉਹਨਾਂ ਨੇ ਜ਼ਰੂਰ ਮੈਚ ਦੇਖਿਆ ਹੈ। ਸਾਡੇ ਬਜ਼ੁਰਗ ਲੱਸੀ ਪੀਂਦੇ ਤੇ ਗੁੜ ਖਾਂਦੇ ਹਨ। ਹਾਂਜੀ, ਇਹਦਾ ਵਰਤਮਾਨ, ਸਾਡੇ ਬਜ਼ੁਰਗ ਲੱਸੀ ਪੀਂਦੇ ਤੇ ਗੁੜ ਖਾਂਦੇ ਹਨ। ਠੀਕ ਹੈ ਜੀ। ਇੱਥੇ ਸਨ ਹੈ ਜਿਹੜਾ ਕੁਐਸਚਨ ਹੈ ਤੇ ਆਪਾਂ ਬਣਾਉਣਾ ਵਰਤਮਾਨ, ਤਾਂ ਉੱਥੇ ਹਨ ਆ ਜਾਏਗਾ। ਲੱਕੀ ਤੇ ਨੀਰਜ ਮੈਚ ਦੇਖਣ ਗਏ ਹੋਣਗੇ। ਇਹਦਾ ਵਰਤਮਾਨ ਬਣੇਗਾ, ਲੱਕੀ ਤੇ ਨੀਰਜ ਮੈਚ ਦੇਖਣ ਗਏ ਹਨ। ਭਵਿੱਖਤ ਹੈ ਉਹ, ਹੋਣਗੇ। ਉਹ ਕਬੱਡੀ ਖੇਡਣ ਗਏ ਹੋਣਗੇ। ਇਹਦਾ ਵਰਤਮਾਨ ਬਣੇਗਾ, ਉਹ ਕਬੱਡੀ ਖੇਡਣ ਗਏ ਹਨ, ਮਤਲਬ ਹੁਣ ਕੰਮ ਚੱਲ ਰਿਹਾ। ਮਹੇਸ਼ ਚਿੱਠੀ ਲਿਖੇਗਾ, ਮਹੇਸ਼ ਚਿੱਠੀ ਲਿਖਦਾ ਹੈ। ਆਉਣ ਵਾਲੇ ਸਮੇਂ 'ਚ ਲਿਖੇਗਾ ਤਾਂ ਉਹਦਾ ਵਰਤਮਾਨ, ਹੁਣ ਕੰਮ ਹੋ ਰਿਹਾ ਤਾਂ ਹੈ। ਅਸੀਂ ਸਾਰੇ ਪਰਿਵਾਰ ਦੇ ਮੈਂਬਰ ਮੇਲੇ ਜਾਵਾਂਗੇ, ਤਾਂ ਵਰਤਮਾਨ ਬਣੇਗਾ ਇਹਦਾ, ਅਸੀਂ ਸਾਰੇ ਪਰਿਵਾਰ ਦੇ ਮੈਂਬਰ ਮੇਲੇ ਜਾਂਦੇ ਹਾਂ। ਹੁਣ ਹੋ ਰਿਹਾ ਕੰਮ ਇਹ, ਠੀਕ ਹੈ ਜੀ। ਮਨਜੀਤ ਸੁਨੀਤਾ ਨੂੰ ਸਮਝਾ ਰਹੀ ਸੀ, ਇਹ ਭੂਤਕਾਲ ਹੈ ਤੇ ਇਹਦਾ ਵਰਤਮਾਨ ਬਣੇਗਾ, ਮਨਜੀਤ ਸੁਨੀਤਾ ਨੂੰ ਸਮਝਾ ਰਹੀ ਹੈ। ਅੱਜ ਬੜੇ ਜ਼ੋਰ ਦਾ ਮੀਂਹ ਪੈ ਰਿਹਾ ਸੀ, ਭੂਤਕਾਲ ਹੈ ਜੀ ਇਹ, ਇਹਦਾ ਵਰਤਮਾਨ ਬਣੇਗਾ, ਅੱਜ ਬੜੇ ਜ਼ੋਰ ਦਾ ਮੀਂਹ ਪੈ ਰਿਹਾ ਹੈ। ਮੁੱਖ ਅਧਿਆਪਕ ਜੀ ਭਾਸ਼ਣ ਦਿੰਦੇ ਸਨ, ਵਰਤਮਾਨ ਬਣੇਗਾ ਇਹਦਾ, ਮੁੱਖ ਅਧਿਆਪਕ ਜੀ ਭਾਸ਼ਣ ਦਿੰਦੇ ਹਨ। ਠੀਕ ਹੈ ਜੀ, ਇਹ ਬਿਲਕੁਲ ਸੌਖਾ ਕੰਮ ਹੈ। ਇੱਕ ਨੰਬਰ ਮਤਲਬ ਕੁਝ ਵੀ ਨਹੀਂ, ਘਟ ਨਹੀਂ ਸਕਦਾ ਕਿਤੋਂ ਵੀ ਨੰਬਰ ਹੈਗਾ, ਸਾਰਾ ਕੁਝ ਆਪਾਂ ਉੱਥੋਂ ਹੀ ਦੇਖ ਕੇ ਲਿਖਣਾ ਹੁੰਦਾ। ਬਹੁਤ ਸੌਖਾ ਕੰਮ ਹੈ ਜੇ ਧਿਆਨ ਨਾਲ ਕਰੋਗੇ। ਤੇ ਸਿਰਫ ਇਹ ਪਤਾ ਲਾਉਣਾ ਆਪਾਂ ਨੇ ਕਿ ਵਰਤਮਾਨ ਕਿਹੜਾ, ਭੂਤਕਾਲ ਕਿਹੜਾ ਤੇ ਭਵਿੱਖਤ ਕਿਹੜਾ। ਠੀਕ ਹੈ ਜੀ, ਜਦੋਂ ਇਹ ਪਤਾ ਲੱਗ ਗਿਆ ਫਿਰ ਕੋਈ ਔਖਾ ਨਹੀਂ ਹੈਗਾ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਜੇ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕੋਈ ਗਲਤੀ ਹੋ ਗਈ ਤਾਂ ਮਾਫੀ ਉਹਦੇ ਲਈ, ਤੇ ਉਹ ਵੀ ਕਮੈਂਟ ਕਰਕੇ ਦੱਸਿਓ, ਕਿਉਂਕਿ ਜੇ ਦੱਸੋਗੇ ਤਾਂ ਹੀ ਫਿਰ ਗਲਤੀ ਦਾ ਪਤਾ ਲੱਗਦਾ। ਜਿਹੜੇ ਵੀ ਚੈਨਲ ਨਾਲ ਜੁੜੇ, ਸਾਰਿਆਂ ਦਾ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।